Hit And Run ਕਾਨੂੰਨ ਦੇ ਖਿਲਾਫ ਅੱਜ Tricity Cab Association ਵੱਲੋਂ ਵੀ ਸਟ੍ਰਾਈਕ ਕੀਤੀ ਗਈ। ਕਈ ਹਜ਼ਾਰਾਂ ਗੱਡੀਆਂ ਅੱਜ ਕੈਬ ਬੰਦ ਰਹੀ। ਜਾਣਕਾਰੀ ਦਿੰਦੇ ਹੋਏ Tricity Cab Association ਦੇ ਮੈਂਬਰ।
ਪ੍ਰਧਾਨ ਜੀ, ਆਪਣਾ ਨਾਮ?
ਮੇਰਾ ਨਾਮ ਵਿਕਰਮ ਸਿੰਘ ਪੁੰਡੀਰ ਹੈ ਜੀ।
ਸਰ, ਕੀ ਡਿਮਾਂਡ ਹੈ ਤੁਹਾਡੀ ਅੱਜ?
ਸਾਡੀ ਡਿਮਾਂਡ, ਸਾਰੇ ਦੇਸ਼ 'ਚ ਮੰਗ ਕਰ ਰਹੇ ਹਾਂ ਜੀ, Hit And Run ਜਿਹੜਾ ਲਾਅ ਹੈ, ਉਹ ਅਗੇਂਸਟ ਡਰਾਈਵਰ ਹੈ। ਅਗੇਂਸਟ ਡਰਾਈਵਰ, ਉਹ ਡਰਾਈਵਰ ਸਿਰਫ ਪੀਲੀ ਪਲੇਟ ਨਹੀਂ ਹੈ। ਜਿੰਨੇ ਕੋਲ ਜਿਹੜੇ ਮੋਟਰਸਾਈਕਲ ਚਲਾਉਂਦੇ ਹੈ, ਕਾਰਾਂ ਚਲਾਉਂਦੇ ਹੈ, ਆਟੋ ਚਲਾਉਂਦੇ ਹੈ, ਉਹ ਸਾਰਿਆਂ ਦੇ ਅਗੇਂਸਟ ਹੈ। ਅਸੀਂ ਕਹਿੰਦੇ ਜੋ ਗਲਤ ਹੈ, ਕਾਨੂੰਨ ਵਾਪਸ ਲਓ।
ਤੇ ਹੁਣ ਤੁਸੀਂ ਇਹ ਪੂਰੇ ਆਲ ਇੰਡੀਆ ਦਾ ਧਰਨਾ ਜਾਂ ਸਿਰਫ ਇੱਧਰ ਹੀ ਹੈ ਪੰਜਾਬ?
ਨਹੀਂ ਸਰ, ਆਲ ਇੰਡੀਆ 'ਚ ਚੱਲ ਰਿਹਾ, ਅਸੀਂ ਉਹਦਾ ਹਿੱਸਾ ਬਣੇ ਹਾਂ। ਆਲਰੇਡੀ ਆਲ ਇੰਡੀਆ 'ਚ ਧਰਨਾ 'ਚ ਲੱਗੇ ਹਾਂ ਅਸੀਂ, ਹਿੱਸਾ ਉਹਦੇ।
ਅੱਜ ਦਾ ਦਿਨ ਰਹੇਗਾ ਕਿ ਹਲੇ ਤੱਕ ਲੰਬਾ ਚੱਲੇਗਾ?
ਨਹੀਂ, ਅੱਜ ਆਪਾਂ ਸਾਡੀ ਕੋਰ ਕਮੇਟੀ ਹੁਣ ਡਿਸੀਜਨ ਲਊਗੀ। ਫਿਲਹਾਲ ਤਾਂ ਅੱਜ ਦਾ ਹੀ ਹੈ ਜੀ। ਜਿਵੇਂ ਕੋਰ ਕਮੇਟੀ ਫੈਸਲਾ ਕਰੂਗੀ, ਉਹ ਆਪਾਂ ਇੰਪਲੀਮੈਂਟ ਕਰਾਂਗੇ।
ਤੇ ਮੰਗ ਪੱਤਰ ਵੀ ਦੇਂਗੇ?
ਮੰਗ ਪੱਤਰ ਕਿਹਨੂੰ ਦਈਏ, ਦੱਸੋ? ਨਹੀਂ, ਅਸੀਂ ਸੋਚਦੇ ਹਾਂ, ਸਾਡੀ ਨਾ ਕੋਰ ਕਮੇਟੀ ਇਸ ਪਰ ਡਿਸਕਸ਼ਨ ਕਰ ਰਹੀ ਹੈ ਕਿ ਡੀਸੀ ਸਾਹਿਬ ਨੂੰ ਮੈਮੋਰੈਂਡਮ ਦਿੱਤਾ ਜਾਵੇ ਕਿ ਨਹੀਂ ਦਿੱਤਾ ਜਾਵੇ, ਉਹਨਾਂ ਦਾ ਫੈਸਲਾ ਹੋਊਗਾ, ਮੈਂ ਤਾਂ ਦੱਸਾਂਗਾ।
ਅੱਜ ਬਿਲਕੁਲ ਸਾਰਾ ਦਿਨ ਬੰਦ?
ਹਾਂਜੀ।